ਮੈਂ ਆਸ਼ੂ ਮਾਰਕੰਡਾ, ਜ਼ਿਲ੍ਹਾ ਪ੍ਰਧਾਨ, Human Rights Council of India। ਮੈਂ ਸ਼ਹਿਰ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ, ਸਾਰਿਆਂ ਨੂੰ ਆਪਣੇ ਦਿਵਾਲੀ ਦੀਆਂ, ਬਾਬਾ ਵਿਸ਼ਵਕਰਮਾ ਜੀ ਦੀਆਂ ਤੇ ਭਾਈ ਦੂਜ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਹਾਂ, ਸਾਡਾ ਸ਼ਹਿਰ ਤੇ ਸਾਡਾ ਦੇਸ਼ ਤਰੱਕੀ ਕਰੇ, ਸਾਰੇ ਸਾਡੇ ਭੈਣ ਭਰਾ ਜਿੰਨੇ ਹੈਗੇ ਆ ਤੰਦਰੁਸਤ ਰਹਿਣ। ਤੇ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਹਾਂ ਵੀ ਜਿਹੜੇ ਆ ਦਿਵਾਲੀ ਦੇ ਪਟਾਕੇ ਹੈਗੇ ਆ, ਉਹ ਆਪਾਂ ਅ, ਪ੍ਰਦੂਸ਼ਣ ਰਹਿਤ ਪਟਾਕੇ ਜਿਹੜੇ ਹੈਗੇ ਉਹ ਚਲਾਈਏ ਤੇ ਜਿਹਦੇ ਨਾਲ ਸਾਡਾ ਕੋਈ ਸਿਹਤ ਤੇ ਕੋਈ ਫ- ਆਪਣਾ ਮਾੜਾ ਅਸਰ ਨਾ ਪਵੇ। ਤੇ ਮੈਂ ਫੇਰ ਇੱਕ ਵਾਰੀ ਦੁਬਾਰਾ ਆਪਣੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਦਿਵਾਲੀ ਦੀਆਂ, ਭਾਈ ਦੂਜ ਦੀਆਂ ਤੇ ਬਾਬਾ ਵਿਸ਼ਵਕਰਮਾ ਜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਮੈਂ ਆਸ਼ੂ ਮਾਰਕੰਡਾ, ਜ਼ਿਲ੍ਹਾ ਪ੍ਰਧਾਨ, Human Rights Council of India। ਮੈਂ ਸ਼ਹਿਰ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ, ਸਾਰਿਆਂ ਨੂੰ ਆਪਣੇ ਦਿਵਾਲੀ ਦੀਆਂ, ਬਾਬਾ ਵਿਸ਼ਵਕਰਮਾ ਜੀ ਦੀਆਂ ਤੇ ਭਾਈ ਦੂਜ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਹਾਂ, ਸਾਡਾ ਸ਼ਹਿਰ ਤੇ ਸਾਡਾ ਦੇਸ਼ ਤਰੱਕੀ ਕਰੇ, ਸਾਰੇ ਸਾਡੇ ਭੈਣ ਭਰਾ ਜਿੰਨੇ ਹੈਗੇ ਆ ਤੰਦਰੁਸਤ ਰਹਿਣ। ਤੇ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਹਾਂ ਵੀ ਜਿਹੜੇ ਆ ਦਿਵਾਲੀ ਦੇ ਪਟਾਕੇ ਹੈਗੇ ਆ, ਉਹ ਆਪਾਂ ਅ, ਪ੍ਰਦੂਸ਼ਣ ਰਹਿਤ ਪਟਾਕੇ ਜਿਹੜੇ ਹੈਗੇ ਉਹ ਚਲਾਈਏ ਤੇ ਜਿਹਦੇ ਨਾਲ ਸਾਡਾ ਕੋਈ ਸਿਹਤ ਤੇ ਕੋਈ ਫ- ਆਪਣਾ ਮਾੜਾ ਅਸਰ ਨਾ ਪਵੇ। ਤੇ ਮੈਂ ਫੇਰ ਇੱਕ ਵਾਰੀ ਦੁਬਾਰਾ ਆਪਣੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਦਿਵਾਲੀ ਦੀਆਂ, ਭਾਈ ਦੂਜ ਦੀਆਂ ਤੇ ਬਾਬਾ ਵਿਸ਼ਵਕਰਮਾ ਜੀ ਦੀਆਂ ਬਹੁਤ ਬਹੁਤ ਮੁਬਾਰਕਾਂ।